ਕਿ Nawanshahr ਵਿੱਚ ਤਾਂ ਮੀਂਹ ਨੇ ਤਰਥੱਲੀ ਮਚਾਈ ਹੋਈ ਹੈ। ਜਿਹੜੀ ਮਰਜ਼ੀ ਜਗ੍ਹਾ ਚਲੇ ਜਾਓ, ਪਾਣੀ ਖੜਾ ਹੈ, ਸੀਨੇ ਪੈਂਦੀ ਚੀਸ ਹੈ। ਬਰਸਾਤ, ਮੀਂਹ ਤਾਂ ਰਾਹੋਂ ਵਿੱਚ ਵੀ ਹੋ ਰਿਹਾ। ਬਰਸਾਤ ਕਹਿ ਲਈਏ ਜਾਂ ਮੀਂਹ ਕਹਿ ਲਈਏ, ਰਾਹੋਂ ਵਿੱਚ ਵੀ ਪੈ ਰਿਹਾ, ਲੇਕਿਨ ਹਾਲੇ ਇੱਥੇ ਪੀਸ ਹੈ, ਹਾਲੇ ਇੱਥੇ ਪੀਸ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri ਤੋਂ ਸ਼ੇਅਰ ਨਜ਼ਰ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਰਾਹੋਂ ਵਿਖੇ ਪਹੁੰਚੇ ਆ, ਬਾਰਿਸ਼ ਹੋ ਰਹੀ ਹੈ, ਕਿਣਮਿਣ ਕਿਣਮਿਣ ਹੋ ਰਹੀ ਹੈ, ਮੀਂਹ ਪੈ ਰਿਹਾ, ਲੇਕਿਨ ਇੱਥੇ ਹੱਲੇ ਪੀਸ ਹੀ ਆ। ਕੋਈ ਇੱਥੇ ਸਥਿਤੀ ਨਵੇਂ ਸ਼ਹਿਰ ਵਾਂਗੂ ਨਹੀਂ ਹੈ ਕਿ ਪਾਣੀ ਖੜਾ। ਉਹਦਾ ਇਹ ਵੀ ਕਾਰਨ ਹੋ ਸਕਦਾ ਕਿ ਇੱਥੇ ਨਿਕਾਸੀ ਹੋ ਰਹੀ ਹੈ ਔਰ ਜਿਹੜੇ ਨਾਲੇ ਆ ਇੱਥੇ ਉਹ ਕਾਫੀ ਵੱਡੇ ਵੱਡੇ ਆ, ਮਤਲਬ ਉਹ ਪਾਣੀ ਨੂੰ ਆਪਣੇ ਅੰਦਰ ਸਮਾ ਲੈਂਦੇ ਆ। ਆਹ ਵੀਰ ਸਾਨੂੰ ਮਿਲੇ ਸੀ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ, ਇਹਨਾਂ ਨੇ ਬੜਾ ਸਤਿਕਾਰ ਕੀਤਾ। ਉਹ ਤਾਂ ਅਸੀਂ ਕਿਸੇ ਦੀ ਬਹੁਤੀ ਪ੍ਰਸ਼ੰਸਾ ਕਰਦੇ ਨਹੀਂ, ਪਰ ਵੀਰ ਨੇ ਪਿਆਰ ਹੀ ਇੰਨਾ ਕੀਤਾ। ਆਓ ਵੀਰ ਜੀ ਆਓ, ਅਸੀਂ ਬਾਹਰ ਖੜੇ ਸੀ, ਕਹਿੰਦੇ ਕਿ ਦੁਕਾਨ 'ਚ ਬਹਿ ਜਾਓ ਭਾਜੀ, ਮੀਂਹ 'ਚ ਕੱਲ੍ਹ ਬੈਠੇ ਆ। ਕੀ ਨਾਂ ਬਾਈ ਤੁਹਾਡਾ?
ਅਮਰਜੀਤ ਸਿੰਘ ਭਾਈ।
ਅਮਰਜੀਤ ਜੀ, ਕੀ ਕਰਦੇ ਹੋ?
ਹਾਂਜੀ, ਆਪਣੀ ਸ਼ੌਪ ਹੈ ਜੀ ਬੂਟਾਂ ਦੀ, ਕੱਪੜੇ ਦੀ।
ਅੱਛਾ ਚਲੋ ਮੀਂਹ, ਅੱਛਾ ਮੀਂਹ ਬਾਰੇ ਦੱਸੋ, ਮੀਂਹ ਦੀ ਕੀ ਸਥਿਤੀ ਹੈ? ਸਵੇਰ ਦਾ ਪਈ ਜਾਂਦਾ।
ਮੀਂਹ ਅੱਜ ਤਾਂ ਜੀ ਕਾਫੀ ਪੈ ਗਿਆ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ, ਸਵੇਰ ਦਾ ਲਗਾਤਾਰ ਪੈ ਰਿਹਾ।
ਹਾਂ, ਗਾਹਕੀ ਵੀ ਖਰਾਬ ਹੁੰਦੀ ਹੈ।
ਗਾਹਕੀ ਨੂੰ ਫੇਰ ਇਹ ਆ, ਗਾਹਕੀ ਨਿਕਲਦੇ ਨਹੀਂ ਗਾਹਕ, ਹੁਣ ਜਿਹੜੇ ਪਿੰਡਾਂ ਵਾਲੇ ਆ ਉਹ ਤਾਂ ਉੱਦਾਂ ਨਹੀਂ ਆਉਂਦੇ।
ਹੂੰ ਹੂੰ
ਬਾਕੀ ਮੀਂਹ ਕਰਕੇ ਪਾਣੀ ਸਵੇਰੇ ਦਾ ਪਾਣੀ ਕਾਫੀ ਸੀਗਾ ਇੱਥੇ, ਆਵਾਜਾਈ ਬੰਦ ਹੋ ਜਾਂਦੀ ਆ।
ਅੱਛਾ, ਫਿਰ ਪਾਣੀ ਨਿਕਲਿਆ ਕਿੱਦਾਂ?
ਪਾਣੀ ਫਿਰ ਹੌਲੀ ਹੌਲੀ ਨਿਕਲਦੀ, ਨਿਕਾਸ ਵਾਲੇ ਥੋੜਾ ਸਲੋ ਆ, ਹੌਲੀ ਹੌਲੀ ਨਿਕਲਦਾ ਜਾਂਦਾ।
ਚਲੋ ਸਾਡੇ ਨਵੇਂ ਸ਼ਹਿਰ ਨਾਲੋਂ ਤਾਂ ਵਧੀਆ ਆ। ਉਹ ਵੀਡੀਓ ਦੇਖੋ ਸਾਡੀ ਕਿੱਦਾਂ ਭਰਿਆ ਪਿਆ ਪੂਰਾ ਸ਼ਹਿਰ।
ਨਹੀਂ ਚਲੋ ਬਰਸਾਤਾਂ ਨੂੰ ਥੋੜਾ ਹੋ ਜਾਂਦਾ, ਬਟ ਇਹ ਥੋੜੀ ਦਿੱਕਤ ਆਉਂਦੀ, ਪ੍ਰੋਬਲਮ ਆਉਂਦੀ ਆ।
ਚਲੋ ਥੋੜੀ ਆਈ, ਲੇਕਿਨ ਹੁਣ ਤਾਂ ਠੀਕ ਹੈ।
ਦੁਕਾਨਦਾਰਾਂ ਨੂੰ ਵੀ ਆਉਂਦੀ ਆ, ਕਸਟਮਰ ਨੂੰ ਜ਼ਿਆਦਾ ਆਉਂਦੀ ਆਉਣ ਜਾਣ ਨੂੰ।
ਹੂੰ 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 ਤੇ ਮੀਂਹ ਕਿੰਨੇ ਵਜੇ ਦਾ ਪੈਂਦਾ ਪਿਆ ਸਵੇਰ ਦਾ?
ਬਾਕੀ ਮੀਂਹ ਸਵੇਰੇ ਆਪਣਾ ਜੀ 9 ਵਜੇ ਦਾ ਲੱਗਿਆ ਇੱਧਰ ਤਾਂ ਆਪਣੇ, ਰੁਕਿਆ ਨਹੀਂ, ਇੱਦਾਂ ਹੀ ਪੈ ਰਿਹਾ।
ਰੁਕਿਆ ਨਹੀਂ ਲੱਗਦਾ, ਰੁਕੂਗਾ।
ਸਵੇਰੇ ਜ਼ਿਆਦਾ ਪੈ ਰਿਹਾ ਸੀ, ਦੇਖੋ ਲੱਗ ਨਹੀਂ ਰਿਹਾ ਜੈਸੇ ਮੌਸਮ ਦੇ ਹਿਸਾਬ ਨਾਲ ਕੁਝ ਕਹਿ ਨਹੀਂ ਸਕਦੇ।
ਚਲੋ ਚਲੋ ਠੀਕ ਹੈ ਵੀਰੇ, ਓਕੇ।
ਠੀਕ ਹੈ ਜੀ ਮਹਾਰਾਜ, ਸ਼ੁਕਰੀਆ। ਓਕੇ ਬਾਈ, thank you.
ਤਾਂ ਇਹ ਅਸੀਂ ਇੱਥੇ ਖੜੇ ਸੀ ਵੀਡੀਓ ਔਨ ਕਰਨ ਨੂੰ, ਤਾਂ ਬਾਈ ਆਇਆ ਭੱਜਾ ਭੱਜਾ, ਮਿਲ ਕੇ ਗਿਆ, ਕਹਿੰਦਾ ਯਾਰ ਭਾਜੀ ਬਾਹਰ ਕਿਉਂ ਬੈਠੇ, ਮੇਰੀ ਦੁਕਾਨ 'ਚ ਬੈਠੋ। ਤਾਂ ਇਹ ਹੁੰਦੀ ਆਓ ਭਗਤ, ਔਰ ਜਿਹੜਾ ਬੰਦਾ ਦਿਲੋਂ ਭਗਤ ਹੁੰਦਾ ਉਹੀ ਆਓ ਭਗਤ ਕਰ ਸਕਦਾ। ਤੇ ਆਪਾਂ ਵੀ ਕਿਸੇ ਦਾ ਬੋਝ ਸਿਰ ਤੇ ਰੱਖੀਦਾ ਨਹੀਂ, ਕਿਉਂ ਸਾਬੀ?
ਬਿਲਕੁਲ।
ਕਰਜ਼ਾ ਨਾਲੇ ਹੀ ਨਾਲੇ ਲਾ ਦੋ।
ਬਿਲਕੁਲ।
ਚਲੋ ਵੀਰ ਦਾ ਧੰਨਵਾਦ। ਰਾਹੋਂ ਦਿਖਾਓ ਜੀ, ਮੈਨੂੰ ਤਾਂ ਮੇਰੇ ਪਰਿਵਾਰਕ ਮੈਂਬਰ ਦੇਖ ਹੀ ਲੈਂਦੇ ਆ। ਆਓ ਮਾਤਾ ਜੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਓ ਜੋ ਨਾਲੀਆਂ 'ਚ ਫਸੀਆਂ ਚੀਜ਼ਾਂ ਉਹਨਾਂ ਨੂੰ ਬਾਹਰ ਕੱਢ ਰਹੇ ਆ। ਪਰ ਇੱਕ ਗੱਲ ਦੀ ਹੈਰਾਨੀ ਹੈ, ਲੋਕਾਂ ਦੇ ਹੱਥ ਝਾੜੂ ਘੱਟ ਆ, ਡੰਡੇ ਜ਼ਿਆਦਾ ਹੈ। ਵੀਰੇ ਦਿਖਾਓ ਦਿਖਾਓ ਯਾਰ, ਜਿੰਨੇ ਵੀ ਰਾਹੋਂ ਦੇ ਸੱਜਣ ਇੱਧਰ ਦੇਖ ਰਹੇ ਉਹਨਾਂ ਨੂੰ ਦਿਖਾਓ, ਚਿਹਰੇ ਦਿਖਾਓ ਸਾਰੇ ਦੇ।
ਜੀ।
ਮਾਤਾ ਸਤਿ ਸ਼੍ਰੀ ਅਕਾਲ, ਦੇ ਦੋ ਆਸ਼ੀਰਵਾਦ ਦੇਣ ਲੱਗੇ ਸੀ। ਆਹ ਤੁਸੀਂ ਸੇਵਾ ਵਧੀਆ ਕਰਦੇ ਆ, ਜਿਹੜੀਆਂ ਨਾਲੀਆਂ ਬਲੌਕ ਹੋਈਆਂ ਉਹਨਾਂ ਨੂੰ ਸਹੀ ਕਰਦੇ ਆ, ਕੁਛ ਨਾ ਕੁਛ ਫਸਿਆ ਆ।
ਹੈਂ, ਅੱਛਾ। ਉਹ ਫਸਿਆ ਹੁਣ ਗੰਦ ਰੁੜ ਜਾਊਗਾ ਗਾਹਾਂ ਨੂੰ।
ਆਹ ਮਾਤਾ, ਸਿਆਸਤ ਵਾਲਾ ਗੰਦ ਰੁੜੂ ਕਿ ਨਹੀਂ?
ਹੈਂ,
ਸਿਆਸਤ ਵਾਲਾ ਗੰਦ
ਇਹ ਨਹੀਂ ਹੁਣ ਫੇਰ ਫਸ ਗਈਆਂ ਗੱਡੀਆਂ।
ਇਹ ਤੇਰੇ ਡੰਡੇ ਦੀ ਲੋੜ ਹੈ ਮਾਤਾ। ਮਾਤਾ ਕਹਿੰਦੀ ਨਾਲੀਆਂ ਵਾਲਾ ਗੰਦ ਤਾਂ ਰੋੜਦਾ, ਸਿਆਸਤ ਵਾਲਾ ਨਹੀਂ ਰੁੜਦਾ। ਆਹ ਦੇਖੋ ਵੀ ਮਾਤਾ ਸੱਚੀ ਆ। ਦੇਖੋ ਕਿੰਨਾ ਕੁਛ ਆ, ਪਲਾਸਟਿਕ ਆ, ਡਿਸਪੋਜ਼ੇਬਲ ਆ, ਬਹੁਤ ਸਾਰੀਆਂ ਚੀਜ਼ਾਂ ਵਿੱਚ ਤੁਰੀਆਂ ਫਿਰਦੀਆਂ, ਜਿਹਦੇ ਕਰਕੇ ਬਲੌਕੇਜ ਹੋ ਜਾਂਦੀ। ਲੇਕਿਨ ਰਾਹੋਂ ਵਿੱਚ ਫਿਰ ਵੀ ਸਥਿਤੀ ਨਵੇਂ ਸ਼ਹਿਰ ਨਾਲੋਂ ਬੈਟਰ ਹੈ। ਔਰ ਵੀ ਰਾਹੋਂ ਵਾਲੇ ਪਿਆਰ ਬਹੁਤ ਕਰਦੇ ਆ, ਕਿਉਂ ਵੀਰੇ?
ਜੀ।
ਜਿੰਨੇ ਦੁਕਾਨਦਾਰ ਵੀਰ ਮਿਲਿਆ ਜਾਂ ਮਾਤਾ ਜੀ ਆ, ਕਿਉਂ ਚਲੋ ਕਰਦੇ ਤਾਂ ਆਪਣੇ ਸ਼ਹਿਰ ਵਾਲੇ ਵੀ ਬਹੁਤ ਪਿਆਰ ਆ, ਪਰ ਫਿਰ ਵੀ ਬਾਈ ਜੀ ਲੰਘ ਲੈਣ ਤਾਂ ਸਾਨੂੰ ਫਿਰ ਮਿਲ ਲਾਂਗੇ ਤੁਹਾਨੂੰ।
ਬਿਲਕੁਲ।
ਲਓ ਜੀ, ਬਹੁਤ ਬਹੁਤ ਸ਼ੁਕਰੀਆ ਭਰਾਵਾ। ਆਹ ਲਓ ਜੀ, ਇੱਥੇ ਦਿਖਾ ਦੇ, ਇੱਦਾਂ ਬਲੌਕ ਹੁੰਦਾ ਕੰਮ। ਆਹ ਦੇ ਉਹ ਜੀ ਦਿਖਾਈ ਇੱਧਰ, ਆਹ ਦੇ, ਆਹ ਉਹਦੇ ਵਿੱਚ ਇੱਕ ਪੋਲੀਥੀਨ ਜਿਹਾ ਆ ਤੇ ਇੱਕ ਡਿਸਪੋਜ਼ੇਬਲ ਜਿਹਾ ਆ, ਉਹ ਫਸ ਗਏ ਇੱਥੇ ਹੈ। ਹੁਣ ਇਹਨੇ ਬਲੌਕ ਕਰ ਦੇਣਾ ਪਿੱਛੇ ਸਾਰਾ।
ਹੂੰ।
ਤਾਂ ਆਪਣੀਆਂ ਵੀ ਅਣਗਹਿਲੀਆਂ, ਆਪਣੀਆਂ ਵੀ ਲਾਪਰਵਾਹੀਆਂ ਹੁੰਦੀਆਂ ਲੋਕਾਂ ਦੀਆਂ, ਕਿਉਂ ਵੀਰੇ?
ਜੀ।
ਸਤਿ ਸ਼੍ਰੀ ਅਕਾਲ ਜੀ ਜਿਹੜੇ ਕਮੈਂਟ ਕਰ ਰਹੇ ਆ। ਤਾਂ ਰਾਹੋਂ ਵਿਖੇ ਦੁਕਾਨਦਾਰ ਵਿਚਾਰੇ ਮਾਯੂਸ ਬੈਠੇ ਆ, ਕਹਿੰਦੇ ਯਾਰ ਗਾਹਕ ਤਾਂ ਪਹਿਲੇ ਹੀ ਨਹੀਂ ਵੜਦਾ, ਮੀਂਹ ਨੇ ਹੋਰ ਤੰਗ ਕਰਤਾ।
ਮਾੜਾ ਨੀਵਾਂ ਕਰੋ, ਸ਼ੀਸ਼ਾ ਨੀਵਾਂ ਕਰੋ।
ਲਓ ਜੀ, ਸੀਸਾ ਨੀਵਾਂ ਕਰ ਦਿੱਤਾ। ਬਾਪੂ ਜੀ ਠੀਕ ਹੋ? ਲੰਘੋ ਲੰਘੋ, ਲੰਘ ਜਾਓ ਜੀ, ਲੰਘ ਜਾਓ। ਹੁਣ ਹੋਰ ਕਰੀਏ। ਲਓ ਜੀ, ਲੈ ਕਰ ਵੀ ਜੀ ਇੱਧਰ ਦਿਖਾ ਦੇ ਰਾਹੋਂ, ਰਾਹੋਂ ਸ਼ਹਿਰ ਦਿਖਾ ਦੇ। ਪਰ ਸਾਫ਼ ਹੀ ਆ ਮਾਹੌਲ ਹਨਾ, ਇੱਥੇ ਹੈ ਨਹੀਂ ਪਾਣੀ ਖੜਾ।
ਜੀ।
ਆ ਗਲੀ ਵੀ ਇੱਧਰ ਸੁੱਕੀ ਆ, ਉੱਦਾਂ ਨਾਲੀਆਂ 'ਚ ਪਾਣੀ ਹੈ, ਨਾਲੀਆਂ 'ਚ ਪਾਣੀ ਸਵਿਮ ਕਰਦਾ ਆ ਰਿਹਾ, ਤੈਰਦਾ ਆ ਰਿਹਾ, ਲੇਕਿਨ ਠੀਕ ਹੈ, ਨਿਕਾਸੀ ਹੋ ਰਹੀ ਹੈ। ਤਾਂ ਰਾਹੋਂ ਤੋਂ ਬਹੁਤ ਸਾਬੀ ਕਿਹਦਾ ਤੈਨੂੰ ਮੈਸੇਜ ਤੇ ਕਾਲ ਆ ਰਹੀ ਸੀ?
ਮਨਿੰਦਰ ਸਿੰਘ ਜੀ ਹੈ ਸਾਡੇ ਜੀ।
ਅੱਛਾ, ਤੁਹਾਡੇ ਮਨਿੰਦਰ ਸਿੰਘ ਜੀ ਆ, ਉਹ ਸਾਬੀ ਨੂੰ ਮੈਸੇਜ ਕਰ ਰਹੇ ਸੀ ਕਿ ਰਾਹੋਂ ਵੀ ਆਓ, ਲੇਕਿਨ ਰਾਹੋਂ ਜਿਹੜੇ ਹਾਲਾਤ ਉਹ ਸਥਿਰ ਆ। ਆਹ ਦੇਖ ਨਾਲਾ ਕਿੱਡਾ ਭਰਿਆ ਪਿਆ, ਇਹਨੇ ਜਦੋਂ ਭਰਨਾ ਇਹਨੇ ਫਿਰ ਬਲੌਕ ਕਰਨਾ ਨਾ, ਤਾਂ ਇਹਦੇ ਵਿੱਚ ਕੋਈ ਚੀਜ਼ ਫਸੇ ਨਾ, ਇਸ ਗੱਲ ਦਾ ਖਿਆਲ ਰੱਖਣਾ ਪੈਣਾ ਜਿੱਦਾਂ ਇਹਦੇ ਵਿੱਚ ਕੋਈ ਪਲਾਸਟਿਕ, ਕੋਈ ਡਿਸਪੋਜ਼ੇਬਲ ਫਸੇ ਨਾ, ਕਿਉਂਕਿ ਜੇ ਫਸ ਗਈ ਫਿਰ ਉਹਨੇ ਪਾਣੀ ਨੂੰ ਬਾਹਰ ਕੱਢ ਕੇ ਮਾਰਨਾ, ਤਾਂ ਫਿਰ ਆਹ ਜਿਹੜਾ ਜਿੰਨੀ ਵੀ ਆਹ ਜਗ੍ਹਾ ਹੈਗੀ ਇਹ ਬਲੌਕ ਹੋ ਜਾਣੀ ਆ।
ਹੂੰ।
ਤਾਂ ਇਹਦੀ ਇੱਥੇ ਮਤਲਬ ਧਿਆਨ ਰੱਖਿਆ ਜਾਵੇ ਕੁਝ ਫਸੇ ਨਾ। ਗਾਰ ਜੀ ਤਾਂ ਬਹੁਤ ਜੰਮੀ ਇੱਥੇ, ਮੈਂ ਤਾਂ ਮਤਲਬ ਪਹਿਲਾਂ ਪਾਣੀ ਫਸਿਆ ਹੋਣਾ, ਜਿਵੇਂ ਉਹ ਵੀਰ ਦੱਸਦਾ ਸੀਗਾ ਕਿ 2 ਘੰਟੇ ਪਹਿਲਾਂ ਪਾਣੀ ਕਹਿੰਦਾ ਕਾਫੀ ਖੜਾ ਸੀ, ਹੁਣ ਕਹਿੰਦਾ ਨਿਕਾਸੀ ਹੋ ਗਈ ਆ। ਚਲੋ ਫੇਰ ਵੀ ਹੋ ਗਈ ਆ। ਆ ਬਿੰਦਰ ਆਂਦਾ, ਬਿੰਦਰ ਸਾਡੇ ਕਿਰਪਾਲ ਸਾਗਰ ਹੁੰਦਾ ਸੀ, ਇਹ
ਹੂੰ।
ਪੀਐਨ ਹੁੰਦਾ ਸੀ। ਉਹ ਬੱਲੇ ਬਿੰਦਰਾ, ਬਿੰਦਰ ਜੀ ਕੀ ਹਾਲ ਚਾਲ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਆ, ਕਿੱਦਾਂ ਜੀ?
ਹੋਰ ਜੀ, ਠੀਕ ਠਾਕ?
ਠੀਕ ਠਾਕ ਹੋ ਜੀ?
ਮੈਂ ਬਹੁਤ ਵਾਰ ਯਾਦ ਕੀਤਾ।
ਅੱਛਾ ਠੀਕ ਹੈ ਜੀ, ਹੁਣ ਕੈਸਟਾਂ ਵੀ ਦੇਖਣੀਆਂ।
ਹਾਂ ਵੀ ਤਾਂ ਦੇਖਦੇ ਰਹਿੰਦੇ ਤੁਹਾਡੀਆਂ। ਹਾਂਜੀ, ਕੈਸਟਾਂ ਵੀ ਦੇਖਣੀਆਂ।
ਚਲੋ ਠੀਕ ਹੈ ਜੀ।
ਠੀਕ ਹੈ ਸਰ।
ਇਹ ਸਾਡੇ, ਮੈਂ ਜਦੋਂ ਸਕੂਲੇ ਪੜ੍ਹਦਾ ਸੀ ਨਾ, ਉੱਥੇ ਪੀਅਨ ਹੁੰਦੇ ਸੀ ਕਿਰਪਾਲ ਸਾਗਰ, ਦੇਖ ਲਾ। ਆਪਾਂ ਯਾਰੀਆਂ ਨਹੀਂ ਛੱਡੀਆਂ ਜਿਨ੍ਹਾਂ ਨਾਲ ਰੱਖੀਆਂ, ਭਾਵੇਂ 30-30 ਸਾਲ ਪੁਰਾਣੀਆਂ ਯਾਰੀਆਂ ਹੋ ਜਾਣ। 30 ਸਾਲ ਤਾਂ ਹੋਊਗੇ ਸਭ ਦੀ, 37 ਸਾਲ ਮੇਰੀ ਉਮਰ ਹੈ, 30 ਸਾਲ ਪਹਿਲਾਂ ਸਕੂਲੇ ਪੜ੍ਹਦੇ ਜਾਂ ਛੋਟੇ ਹੁੰਦੇ ਸੀ।
ਉਹ ਦੇਖਦੇ ਪਏ, ਉਹ ਦੇਖੋ, ਕਹਿੰਦੇ ਕਿ ਉਹ ਦੇਖੋ ਸਾਡੀ ਫੋਟੋ ਆ ਗਈ।
ਬਾਈ ਜੀ ਲੰਘਣਾ ਜੀ, ਚੱਲ ਰਹਿਣ ਦੇ ਯਾਰ, ਉਹਨਾਂ ਨਾਲ ਗੱਲ ਕਰ ਲੈਂਦੇ, ਸਾਡਾ ਲੈਬ ਦੇਖਦੇ ਆ ਲੈਬ।
ਉਹ ਕਹਿੰਦੇ ਸਾਡੀ ਫੋਟੋ ਆ ਗਈ।
ਲਓ ਜੀ, ਸਬਜ਼ੀਆਂ ਹੋ ਗਈਆਂ, ਫਰੂਟ ਹੋ ਗਿਆ ਧੋ, ਆਪਾਂ ਇਹਨਾਂ ਕੋਲ ਜਾਣਾ ਖਲੋ। ਹੋਰ ਜੀ ਠੀਕ ਠਾਕ ਹੋ?
ਬਹੁਤ ਵਧੀਆ, ਸੁਣਾਓ ਜੀ।
ਰਾਹੋਂ ਵਿੱਚ ਨਿਕਾਸੀ ਹੋਈ ਜਾਂਦੀ ਆ,
ਬਸ ਚੱਲੀ ਜਾਂਦੀ ਆ।
ਤੁਸੀਂ ਲਾਈਵ ਦੇਖਦੇ ਸੀ ਨਾਲ?
ਨਹੀਂ ਨਹੀਂ, ਲਾਈਵ ਨਹੀਂ ਦੇਖਦੇ ਤਾਂ ਦੇਖਦੇ ਲਾਉਂਦੇ ਹੁਣ।
ਚਲੋ ਬਾ ਮਿਹਰਬਾਨੀ ਜੀ।
ਅੱਜ ਚਾਹ ਪਾਣੀ।
ਤੇ ਪਾਣੀ ਹੋਰ ਕਿੱਥੇ ਖੜਾ, ਕਿੱਥੇ ਆ?
ਪਾਣੀ ਪਹਿਲਾਂ ਆਂਦੇ ਫੇਰ ਤਾਂ ਖੜਾ ਇੱਥੇ ਬਹੁਤ ਦਿਖਦਾ, ਤੁਹਾਡੀ ਗੱਡੀ ਅੱਧੀ ਡੁੱਬ ਜਾਣੀ ਸੀਗੀ।
ਇੱਥੇ ਬਹੁਤ ਦੇਖਦਾ ਜੀ। ਅੱਛਾ
ਜਿੱਦਣ ਹੁਣ ਮੀਂਹ ਜਾਓਗੇ ਪਊਗਾ, ਉਦੋਂ ਆ ਕੇ ਦਿਖਾਓ ਇੱਥੇ ਦਾ।
ਹਾਂਜੀ। ਨਹੀਂ ਤੇ ਫਿਰ ਨਿਕਾਸੀ ਹੋਈ ਕਿੱਦਾਂ ਜੀ?
ਇਹਨਾਂ ਦੁਕਾਨਾਂ ਜਿਹੜੀਆਂ ਲੱਗੀਆਂ ਆ, ਉਹ ਵੀ ਚੱਕਣੀਆਂ ਪੈਂਦੀਆਂ ਆ।
ਨਿਕਾਸੀ ਵੀ ਏਦਾਂ ਨਾ ਨਿਕਲਦਾ।
ਹੁਣ ਪਹਿਲਾਂ ਸਵੇਰੇ ਦੁਕਾਨਾਂ ਲਾਈਆਂ ਸੀਆਂ।
ਆ ਜਾ ਰਾਜੇ ਆ ਜਾ। Being goods.
ਮੀਂਹ ਪੈਂਦਾ ਬਾਅਦ ਚ ਤੇ ਇੱਥੇ ਹੜ੍ਹ ਪਹਿਲਾਂ ਆ ਜਾਂਦਾ। ਇਹ ਰਾਹੋਂ ਦਾ ਹੈਗਾ ਪਾਗਲ ਨਾਲਾ, ਇਹ ਦੁਕਾਨਦਾਰਾਂ ਦਾ ਜਿਹੜਾ ਸਮਾਨ ਵੀ ਹੜਾ ਕੇ ਲੈ ਜਾਂਦਾ ਆ।
ਅੱਛਾ
ਫੇਰ ਪਾਣੀ ਦੀ ਭਰਮਾਰ ਜ਼ਿਆਦਾ ਹੋ ਜਾਂਦੀ ਆ। ਹੁਣ ਉਸ ਵੇਲੇ ਸਕੂਲ ਟਾਈਮ ਹੁੰਦਾ, ਬੱਸਾਂ ਨੇ ਤਾਂ ਲੰਘਣਾ ਹੀ ਲੰਘਣਾ ਆ।
ਹਾਂਜੀ ਠੀਕ ਹੈ ਜੀ।
ਜਾਂ ਬੱਸ ਲੰਘਦੀ ਆ, ਛੱਲ ਮਾਰਦੀ ਆ ਤੇ ਦੁਕਾਨਦਾਰਾਂ ਦਾ ਜਿਹੜੇ ਟੋਕਰੇ ਟਾਕਰੇ ਲੱਗੇ ਇਹ ਵੀ ਹੜਾ ਕੇ ਲੈ ਜਾਂਦਾ।
ਨਹੀਂ ਨਹੀਂ, ਰਾਤ ਚੱਲਦੀ ਪਈ ਹੈ ਜੀ।
ਅੱਛਾ ਜੀ।
ਇਹਨਾਂ ਪੂਰੇ ਰਾਹੋਂ ਸ਼ਹਿਰ ਦਾ ਗੰਦ ਇੱਥੇ ਆਉਂਦਾ।
ਇੱਧਰ ਤਾਂ ਪਰ ਇੱਧਰ ਹੋਣਾ ਪਾਣੀ
ਪਾਣੀ ਲੰਘਦਾ ਚਾਹੀ ਹੈ ਨਾ
ਹੁਣ ਤਾਂ ਸਾਫ ਆ, ਹੁਣ ਤਾਂ ਨਿਕਲ ਗਿਆ ਪਾਣੀ।
ਹੁਣ ਤਾਂ ਪਾਣੀ ਨਿਕਲ ਗਿਆ, ਹੁਣ ਬਾਰਿਸ਼ ਫੇਰ ਤੇਜ਼ ਹੋ
ਓਕੇ, ਪਿੱਛੋਂ ਆਉਂਦਾ।
ਇਹ ਬੱਸ ਹੈ ਕਿਸੇ ਦੀ ਵੀ ਨਹੀਂ।
ਗਈ, ਫੇਰ ਪਾਣੀ ਆ ਜਾਣਾ, ਫੇਰ ਸਮਾਨ ਚੱਕ ਕੇ ਅੰਦਰ ਰੱਖਣਾ ਪੈਣਾ।
ਚਲੋ ਲੌਜੀਕ ਇੱਧਰ ਮੈਨੂੰ ਭਾਜੀ ਹੁਣੀ ਦੱਸਿਆ, ਕਿਉਂਕਿ ਪਿੱਛੇ ਨਾ ਘਰ ਜਿਹੜੇ ਆ ਉਹ ਉਚਾਈ ਤੇ ਆ, ਹਾਈਟ ਤੇ ਆ, ਉਹ ਪਿੱਛੋਂ ਪਾਣੀ ਕਹਿੰਦੇ ਫਲੋ ਚ ਆਉਂਦਾ, ਕਿਉਂਕਿ ਪਿੱਛੇ ਹਾਈਟ ਆ ਨਾ। ਹੁਣ ਉਹਨੂੰ ਢੇੜ ਕੇ ਨੀਵਾਂ ਤਾਂ ਕਰ ਨਹੀਂ ਸਕਦੇ, ਇੱਕ ਸਾਰ ਤਾਂ ਕਰ ਨਹੀਂ ਸਕਦੇ। ਪਿੱਛੇ ਹਾਈਟ ਆ, ਘਰ ਜਿਹੜੇ ਆ ਕਲੋਨੀਆਂ ਹਾਈਟ ਤੇ ਬਣੀਆਂ ਹੋਈਆਂ ਆ, ਤੇ ਉਹ ਪਾਣੀ ਫਿਰ ਜਦੋਂ ਫਲੋ ਚ ਆਉਂਦਾ ਸਾਰਾ ਇੱਧਰ ਨੂੰ ਹੀ ਆਉਂਦਾ, ਤੇ ਦੁਕਾਨਦਾਰਾਂ ਨੂੰ ਝੱਲਣਾ ਪੈਂਦਾ। ਔਰ ਬਾਜ਼ਾਰ ਤੁਹਾਨੂੰ ਪਤਾ ਇੱਧਰਲੇ ਪਾਸੇ ਆ। ਠੀਕ ਹੈ ਬਾਈ, ਹੋਰ ਜੀ ਠੀਕ ਠਾਕ?
ਵਾਹ ਭਾਜੀ, ਵਧੀਆ ਜੀ।
ਠੀਕ ਹੈ ਜੀ। ਤੁਸੀਂ
ਇਹ ਭਾਜੀ ਹੱਲ ਹੋਣਾ ਚਾਹੀਦਾ, ਇਹ ਆਵਾਜ਼
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਪਹੁੰਚਣੀ ਚਾਹੀਦੀ ਆ,
ਆਜੋ ਚਾਹ ਪਿਲਾਈਏ,
ਹਾਂਜੀ
ਕਿਉਂਕਿ ਇਹਦੇ ਵਿੱਚ ਜਦੋਂ
ਆਜੋ ਚਾਹ ਪਿਲਾਈਏ।
ਮਿਹਰਬਾਨੀ।
ਵੀ ਮਰਦਾ ਗਰੀਬੇ ਮਰਦਾ ਆ।
ਬਹੁਤ ਹਾਲਾਤ ਮਾੜੇ ਆ ਜੀ।
ਫੇਰ ਜਾਂ ਤਕੜੇ ਦੀ ਗੱਡੀ ਲੰਘਦੀ ਹੈ ਜਾਂ ਕਹੀ ਦਾ ਅਗਲਾ ਦੂਜੇ ਤੇ ਲੜਨ ਆ ਜਾਂਦਾ,
ਚੱਲ ਮੜਿਆ।
ਤਕੜੇ ਦੀ ਗੱਡੀ ਲੰਘਦੀ ਫਿਰ ਹੋਰ ਪ੍ਰੈਸ਼ਰ ਬਣਦਾ,
ਹੋਰ ਪ੍ਰੈਸ਼ਰ ਬਣਦਾ। ਜੇ ਕਹੀ ਦਾ ਫੇਰ ਲੜਨ ਆ ਜਾਂਦੇ ਆ, ਅਗਲੇ ਕਹਿੰਦੇ ਗੱਡੀ ਤਾਂ ਇੱਥੇ ਹੀ ਲੰਘੂਗੀ, ਕਿਆ ਕਰ ਸਕਦੇ ਇੱਥੇ।
ਹੌਲੀ ਵੀ ਨਹੀਂ ਕਰਦੇ ਗੱਡੀ।
ਬਾਕੀ ਸਵੇਰ ਨੂੰ ਸਕੂਲ ਬੱਚੇ ਲੰਘਦੇ ਆ ਨਾ, ਬੜਾ ਮੁਸ਼ਕਲ ਹੁੰਦਾ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ।
ਜੀ ਜੀ ਜੀ।
ਦੱਸੋ ਤੁਸੀਂ ਕੁਝ ਦੱਸਣਾ।
ਪਾਣੀ ਦੀ ਭਰਮਾਰ ਜ਼ਿਆਦੇ ਹੋ ਜਾਂਦੀ ਆ।
ਭਾਈ ਇਹਨਾਂ ਪਾਣੀ ਹੋ ਜਾਂਦਾ ਜੀ।
ਅੱਛਾ, ਲੱਕ ਜਿੰਨਾ ਪਾਣੀ।
ਇਹਨਾਂ ਨਾਲ ਲੱਖ ਲੱਖ ਸਾਡੀ ਦੁਕਾਨ ਸਾਰਾ ਪਾਣੀ ਬਣ ਗਿਆ ਨਾਲੇ ਦੁਕਾਨ ਤੇ ਜੀ। ਬੜਾ ਪਰੇਸ਼ਾਨ ਹੈ ਵੀ ਪੈਂਦਾ ਜੀ।
ਤੇ ਪ੍ਰਬੰਧ ਨਹੀਂ ਕਰਦੀ ਨਗਰ ਕੌਂਸਲ ਕੁਛ ਪਹਿਲਾਂ?
ਅਸੀਂ ਕਿਹਾ ਕੋਈ ਨਹੀਂ ਕਰਦਾ ਜੀ ਇੱਥੇ ਜੀ, ਕੋਈ ਨਹੀਂ ਕਰਦਾ ਜੀ, ਬੜਾ ਮਾੜਾ ਹਾਲ ਹੈ ਜੀ।
ਕੋਈ ਕੁਛ ਨਹੀਂ ਕਰਦਾ। ਤੇ ਵੋਟਾਂ ਵੇਲੇ ਬੂਥ ਤਾਂ ਸਾਰੇ ਲਾਉਂਦੇ ਸੀ, ਐ ਕਰਦੇ।
ਇੱਦਾਂ ਹੀ ਹੈ, ਵੋਟਾਂ ਸਾਰੇ ਭੱਜੇ ਜਾਂਦੇ ਆ। ਦੁਕਾਨ ਸਾਰਾ ਪਾਣੀ ਬਣ ਗਿਆ, ਸਾਰੇ ਸਰਵ ਗਿੱਲੀ ਹੋ ਗਈ ਸਾਡੇ ਜੀ।
ਤੇ ਬਹੁਤ ਨੁਕਸਾਨ ਹੋਇਆ ਹੋਣਾ।
ਬਹੁਤ ਇਹਨਾਂ ਨੇ ਭਾਈ ਪਾਣੀ ਹੁੰਦਾ ਯਾਰ। ਆਹ ਗੱਡੀਆਂ ਵਾਲੇ ਆਉਂਦੇ ਹੌਲੀ ਕੇ ਉਹ ਹੋਰ ਤੇਜ਼ ਕਰਦੇ ਆ ਜੀ, ਚੱਕ ਤੇ ਫੱਟੀ ਨਾ ਨੂੰ।
ਗੱਡੀ ਵਾਲਿਆਂ ਨੂੰ ਵੀ ਚਾਹੀਦੀ ਸ਼ਰਮ ਚਾਹੀਦੀ ਆ। ਜੇ ਮੰਨ ਲਓ ਉਹਨਾਂ ਦੇ ਘਰ ਦੇ ਬਾਹਰ ਕੋਈ ਪਾਣੀ ਖੜਾ ਹੋਵੇ, ਗੱਡੀ ਦਾ ਕੋਈ ਤੇਜ਼ ਲੈ ਕੇ ਆਵੇ, ਫਿਰ ਲੜਾਈ ਦਾ ਕਾਰਨ ਵੀ ਬਣਦਾ।
ਹਾਂ ਹਾਂਜੀ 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 ਹਾਂਜੀ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਲੜਾਈ ਦਾ ਕਾਰਨ ਵੀ ਬਣਦਾ
ਲੈ ਹੋਰ ਭਾਜੀ, ਹਾਂਜੀ, ਚੱਕਰ ਤਾਂ ਇਹੀ ਹੈ।
ਜੀ। ਜੀ ਜੀ। ਹੈਂ,
ਹੋਰ ਕੀ।
ਗਰੀਬ ਬੰਦਾ ਹੋਰ ਕੀ ਕਰੂਗਾ?
ਫੁੱਲ ਸਪੀਡ ਗੱਡੀਆਂ ਲੈ ਜਾਂਦੇ ਆ, ਲੋਕੇ ਰੋਡ ਜਾਂਦੇ, ਸਭ ਐ ਜਾਂਦੀ ਗੱਡੀ ਲੈ ਕੇ ਜਾਂਦੇ।
ਸਕੂਲ ਦੇ ਬੱਚੇ ਇੰਨੀ ਮੁਸ਼ਕਲ ਹੁੰਦੀ ਹੈ ਸਵੇਰ ਨੂੰ।
ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ।
ਹੁਣ ਲਗਾਤਾਰ ਜਿੱਦਾਂ ਮੀਂਹ ਪੈਣਾ ਆ, ਅਲਰਟ ਕਰਦਾ, ਫਿਰ ਤਾਂ ਬਹੁਤ ਤਕਲੀਫ ਰਹਿਣੀ ਹੈ।
ਹਾਂਜੀ, ਮੈਂ ਕਿਹਾ ਤੁਸੀਂ ਨਹੀਂ ਪਹਿਲਾਂ ਆਉਂਦੇ ਤਾਂ ਪਤਾ ਲੱਗਣਾ ਸੀ।
ਉਹ ਦੇਖੋ ਮੇਰਾ ਬੈਂਚ ਆ ਜੀ, ਉਹ ਜਿਹੜਾ ਉਹ ਥੱਲੇ ਵਾਲਾ ਬੈਂਚ ਸਾਰਾ ਡੁੱਬ ਜਾਂਦਾ।
ਉਹ ਅੱਛਾ, ਤੇ ਆ ਫਰੂਟ ਵਾਲਿਆਂ ਦਾ ਕਿੰਨਾ ਨੁਕਸਾਨ ਹੋ ਗਿਆ?
ਇਹ ਸਾਰੇ ਫਿਰ ਅੰਦਰ ਰੱਖ ਲੈ, ਸਮਾਨ ਚੱਕ ਕੇ ਰੱਖ ਲੈਂਦੇ ਆ।
ਅੱਛਾ ਅੱਛਾ, ਮੈਂ ਦੱਸਾਂ, ਉਹ ਪਾਈਪ ਦੇਖਿਆ, ਪਾਈਪ ਉਹ ਲੈਵਲ ਤੇ ਪਾਣੀ ਜਾਂਦਾ
ਹਾਂਜੀ। ਉਹ ਅੱਛਾ,
ਆ, ਪਾਈਪ ਲੈਵਲ ਤੇ ਪਾਣੀ ਹੁੰਦਾ।
ਬਿਮਾਰੀਆਂ ਨੂੰ ਸੱਦਾ, ਬੱਚਿਆਂ ਨੂੰ ਔਖਾ, ਨੌਕਰੀਸ਼ੁਦਾ ਨੂੰ ਔਖਾ, ਦੁਕਾਨਾਂ ਵਾਲਿਆਂ ਨੂੰ ਔਖਾ।
ਬੱਚੇ ਨੂੰ ਬਹੁਤ ਬਹੁਤ ਪਰੇਸ਼ਾਨੀ ਹੋ ਰਹੀ ਬੱਚਿਆਂ ਦੀ।
ਠੀਕ ਹੈ ਜੀ,
ਫਿਰ ਇਹਦਾ ਹੱਲ ਕੀ ਹੈ ਜੀ? ਕੋਈ ਹੱਲ ਹੈ?
ਕੋਈ ਹੱਲ ਨਹੀਂ, ਸੜਕ ਉੱਚੀ ਹੋ ਗਈ ਹੈ, ਕੋਈ ਹੱਲ ਨਹੀਂ,
ਇਹਦਾ ਹਾਲ ਕੀ ਆ, ਮੋਹਰੇ ਸੜਕ ਪੁਲੀ ਥੋੜੀ ਕਰਕੇ ਨਾ,
ਹਾਂ, ਉਹ ਉੱਚੀ ਕਰਦੀ ਆ।
ਕੋਈ ਹੱਲ ਨਹੀਂ ਆਉਂਦਾ, ਕੋਈ ਹੱਲ ਨਹੀਂ।
ਉਹਦੇ ਕਰਕੇ ਹੱਲ ਹੈਗਾ ਨਾਲੇ
ਬਣਾਉਣ ਵੇਲੇ ਨਹੀਂ ਸੋਚਦੇ।
ਉਹ ਨੈਸ਼ਨਲ ਹਾਈਵੇ ਬਣ ਗਿਆ, ਬਣ ਗਿਆ ਭੈਣ,
ਨਹੀਂ, ਪਰ ਜਿਹੜੇ ਉਸ ਟਾਈਮ ਨਗਰ ਕੌਂਸਲ ਵਾਲੇ ਆਪਣਾ ਜਾ ਕੇ ਪੁਆਇੰਟ ਆਫ View ਤਾਂ ਰੱਖਦੇ, ਪ੍ਰਧਾਨ ਜਾ ਕੇ ਆਪਣਾ ਪੁਆਇੰਟ ਤਾਂ ਰੱਖਦਾ।
ਕੁਛ ਨਹੀਂ ਰੱਖਿਆ ਜੀ।
ਕੋਈ ਨਹੀਂ ਆਖਦਾ, ਕੋਈ ਨਹੀਂ।
ਚਲੋ ਅਸੀਂ ਤੁਹਾਡਾ ਦੁੱਖ ਦਿਖਾ ਦਈਏ।
ਚਲੋ ਠੀਕ ਹੈ ਜੀ, ਉਹ ਕੋਈ ਨਹੀਂ, ਕੋਈ ਠੀਕ ਹੈ, ਠੀਕ ਹੈ।
ਠੀਕ ਹੈ ਜੀ, ਮਿਹਰਬਾਨੀ। ਜੋ ਸਾਡੇ ਹੱਥ 'ਚ ਅਸੀਂ ਤਾਂ ਉਹੀ ਕਰ ਸਕਦੇ ਹਾਂ। ਤਾਂ ਦੇਖ ਲਓ ਕਿੰਨੇ ਪਰੇਸ਼ਾਨ ਨੇ ਹੈ ਸਾਬੀ, ਮਿਹਨਤੀ ਬੰਦੇ ਪਰੇਸ਼ਾਨ ਆ ਬਈ।
ਜੀ ਜੀ ਬਿਲਕੁਲ।
ਦੇਖੋ, ਮੈਂ ਨਵੇਂ ਸ਼ਹਿਰ ਵੀ ਬੇਨਤੀ ਕਰਕੇ ਆਇਆ ਸੀ, ਇੱਥੇ ਵੀ ਬੇਨਤੀ ਕਰਦੇ ਨੇ, ਜਿਹੜੇ ਭਰਾ ਭੈਣ ਸਾਨੂੰ ਸੱਚੀ ਭਰਾ ਮੰਨਦੇ ਆਪਣਾ, ਉਹਨਾਂ ਨੂੰ ਅੱਗੇ ਬੇਨਤੀ ਹੈ, ਜੇ ਤੁਸੀਂ ਇੱਥੇ ਪਾਣੀ ਖੜਾ ਹੁੰਦਾ ਨਾ, ਗੱਡੀ ਹੌਲੀ ਲੈ ਕੇ ਲੰਘਿਆ ਕਰੋ। ਤੂੰ ਆਪਾਂ ਨਾਲ ਤਾਂ 1 ਮਿੰਟ ਦਾ ਅੱਗੇ ਪਿੱਛੇ ਹੋ ਜਾਊਗਾ ਤੇ ਦੂਜੇ ਬੰਦੇ ਨੁਕਸਾਨ ਬਹੁਤ ਹੋ ਜਾਂਦਾ। ਜਿਵੇਂ ਉਹ ਦੱਸਦੇ, ਕਹਿੰਦੇ ਲੱਕ ਲੱਕ ਤੱਕ ਪਾਣੀ ਸੀ।
ਉਹ ਬਾਈ ਦੇਖਦਾ ਪਿਆ।
ਉਹ ਲਾਈਵ ਦੇਖ ਰਿਹਾ ਬਾਈ। ਠੀਕ ਹੈ ਜੀ,
ਭਾਈ ਨੂੰ ਦੇ ਲਾ ਫੋਨ ਤੇ ਨਾਲੇ ਚੈੱਕ ਕਰੀ ਜਾਂਦੇ ਕਿੱਥੇ ਪਹੁੰਚ ਗਿਆ।
ਚਲੋ ਮਿਹਰਬਾਨੀ ਜੀ। ਕੀ ਨਾਂ ਤੁਹਾਡਾ ਭਾਜੀ?
ਉਹ ਠੀਕ ਹੈ ਭਾਈ, ਮੇਰਾ ਨਾਂ ਪਰਮਿੰਦਰ ਭਾਜੀ।
ਠੀਕ ਹੈ ਜੀ। ਲਓ, ਤੁਹਾਡੀ ਆਵਾਜ਼ ਨਾਲ ਹੀ ਆ ਗਈ ਤੇ
ਆਵਾਜ਼ ਆਵਾਜ਼ ਕਰਿਓ।
ਮੈਂ ਇਹੀ ਦੇਖਦਾ ਪਿਆ, ਮੈਂ ਭਾਈ ਆ ਦਿਖਦਾ ਇੱਥੇ, ਮੈਂ ਕਿਹਾ ਪਿੱਛੇ ਖੜਾ ਲੱਗਦਾ ਹਲੇ। ਉਹ ਖਾਣਾ ਪੀਣਾ ਕੁਝ ਭਾਈ, ਸੇਵਾ ਕਿੱਧਰ ਸੇਵਾ ਮੌਕਾ ਦਿੱਤਾ ਸੀ?
ਜੀ ਜੀ ਜੀ, ਮਿਹਰਬਾਨੀ ਜੀ, ਮਿਹਰਬਾਨੀ। ਬਸ ਦਿਖਾਣਾ ਸੀ, ਕਹਿੰਦੇ ਪਾਣੀ ਖੜਾ ਰਾਹੋਂ ਜੀ।
ਨਹੀਂ ਨਹੀਂ, ਬਹੁਤ ਇੱਥੇ ਤਾਂ ਬਹੁਤ ਬਹੁਤ ਮੁਸ਼ਕਲ ਹੋ ਜਾਂਦਾ ਇੱਥੇ ਬਹੁਤ ਲੋਕਾਂ ਨੂੰ, ਗੱਡੀਆਂ ਵਾਲੇ ਨੂੰ ਵੀ ਔਖਾ, ਦੁਕਾਨਦਾਰਾਂ ਨੂੰ ਵੀ ਔਖਾ।
ਅੱਛਾ, ਇੱਕ ਦਿੱਕਤ ਦੱਸਦੇ ਪਿੱਛੇ, ਕਹਿੰਦੇ ਵੀ ਗੱਡੀਆਂ ਵਾਲੇ ਜਦੋਂ ਆਉਂਦੇ ਸਪੀਡ 'ਚ ਬਹੁਤ ਆਉਂਦੇ, ਪਾਣੀ ਖੜ ਚ ਉਹਨਾਂ ਬਹੁਤ ਪ੍ਰੋਬਲਮ ਆਉਂਦੀ।
ਪਾਣੀ ਭਾਜੀ ਜੇ ਹੁਣ ਜੇ ਹੌਲੀ ਚੱਲਦੇ ਆ ਗੱਡੀ ਬੰਦ ਹੋ ਜਾਣੀ ਰਾਹ 'ਚ।
ਨਹੀਂ, ਕਲੱਚ ਘੁੱਟ ਕੇ ਚਲਾ ਲਓ
ਪਾਣੀ ਤੁਸੀਂ ਯਕੀਨ ਕਰੋਗੇ ਨਾ, ਪਾਣੀ ਕਿੰਨਾ ਕਿੰਨਾ ਹੁੰਦਾ, ਇੰਨਾ ਇੰਨਾ ਹੁੰਦਾ ਬੰਦਿਆਂ ਦਾ, ਇੰਨਾ ਪਾਣੀ ਇੱਥੇ ਆ ਜਾਂਦਾ, ਇੱਥੇ ਇੰਨਾ ਪਾਣੀ ਹੁੰਦਾ।
ਲੱਕ ਤੱਕ। ਫਿਰ ਨਗਰ ਕੌਂਸਲ ਦੇ ਪ੍ਰਬੰਧ
ਇਹ ਭਾਈ ਜਦ ਆਪਾਂ ਦੇਖਦੇ ਪਏ ਆ, ਇਹੀ ਹਾਲ ਆ ਸਾਲਾ।
ਛੋਟੇ ਹੁੰਦੇ ਤੋਂ ਦੇਖਦੇ ਹੀ ਸਾਲਾ ਅੱਡੇ 'ਚ ਪਾਣੀ ਖੜਾ ਹੀ ਹੁੰਦਾ, ਜਦੋਂ ਮਰਜ਼ੀ ਦੇਖ ਲਿਓ।
ਮਾੜੀ ਗੱਲ ਹੈ ਇੰਨੇ ਸਾਲਾਂ ਚ।
ਮਾੜਾ ਜਿਹਾ ਮੀਂਹ ਥੋੜਾ ਜਿਹਾ ਪਵੇ ਤਾਂ ਵੀ ਪਾਣੀ ਜ਼ਿਆਦਾ ਹੋ ਜਾਂਦਾ।
ਹਾਲੇ ਤਾਂ ਜਦੋਂ ਦੱਸਿਆ ਕਿ ਹੋਰ ਪੈਣਾ ਆ, ਫਿਰ ਤਾਂ ਨੁਕਸਾਨ ਹੋਊਗਾ ਦੁਕਾਨਦਾਰਾਂ ਦਾ।
ਹਾਂ ਹਾਂ, ਨਿਕਾਸ ਇਹਦਾ ਕਿ ਇਹ ਆ ਕਿ ਨਾਲੀਆਂ ਛੇਤੀ ਛੇਤੀ ਨਿਕਾਸ ਹੋ ਜਾਂਦਾ ਪਾਣੀ। ਜੇ ਜ਼ਿਆਦਾ ਟਾਈਮ, ਜਿੱਦਾਂ ਹੁਣ ਤੁਸੀਂ 10 ਵਜੇ ਅੱਧਾ ਪੌਣਾ ਘੰਟਾ ਪਹਿਲਾਂ ਆ ਜਾਂਦੇ ਫੇਰ ਪਾਣੀ ਸੀਗਾ ਉਦੋਂ, ਨਿਕਾਸ ਵੀ ਛੇਤੀ ਹੋ ਜਾਂਦਾ ਪਾਣੀ ਨਾਲੀਆਂ। ਜੇ ਕਈ ਵਾਰੀ ਬੋਤਲਾਂ ਪਿੱਛੇ ਲੋਕੀ ਸੁੱਟ ਦਿੰਦੇ ਸਮਾਨ, ਉਹਦੇ ਨਾਲ ਸਾਲਾ ਉਹਦੇ ਨਾਲ ਹੋਰ ਜ਼ਿਆਦਾ ਹੋ ਜਾਂਦਾ, ਉਹ ਬਲੋਕ ਹੋ ਜਾਂਦੇ ਨਾਲੀਆਂ ਸਾਰੀਆਂ ਬਲੋਕ ਹੋ ਜਾਂਦੇ, ਲੋਕੀ ਜਿੰਨਾ ਵੀ ਗੰਦ ਕੂੜਾ ਸਾਰਾ ਨਾਲੀ 'ਚ ਪਾ ਦਿੰਦੇ ਆ।
ਹਾਂ, ਡਿਸਪੋਜ਼ੇਬਲ। ਅੱਛਾ, ਇਹ ਵੀ ਗੱਲ ਹੈ ਨਾ, ਪਿੱਛੇ ਜਿਹੜੀਆਂ ਕਲੋਨੀਆਂ ਹਾਈਟ ਤੇ ਆ, ਉਧਰ ਵੀ ਪਾਣੀ ਪ੍ਰੈਸ਼ਰ ਨਾਲ ਆਉਂਦਾ ਥੱਲੇ।
ਹਾਂ, ਸਾਰਾ ਅੱਡਾ, ਸਾਰਾ ਪਾਣੀ ਬਾਜ਼ਾਰ ਤੋਂ ਲੈ ਕੇ ਇੱਧਰਲੀ ਸਾਈਡ ਤੋਂ ਸਾਰਾ ਅੱਡੇ 'ਚ ਆਉਂਦਾ ਇਕੱਠਾ ਹੋ ਕੇ ਭਾਈ ਸਾਰਾ ਉਦੋਂ।
ਚਲੋ, ਮੇਰੇ ਖਿਆਲ ਤੁਹਾਡੇ ਗਾਹਕ ਆਇਆ ਜੀ।
ਹਾਂ ਹਾਂ, ਹੋਰ ਸੇਵਾ ਭਾਜੀ।
ਠੀਕ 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 ਹੈ ਵੀਰੇ, ਠੀਕ ਹੈ ਵੀਰੇ, ਬਹੁਤ ਬਹੁਤ Thank you ਵੀਰੇ, thank you.
ਓਕੇ ਮੇਰਾ ਭਰਾ, thank you.
ਦਿਖਾਣੀ ਹਾਈਟ ਕਿ ਆਪਾਂ ਇੱਥੋਂ ਹੀ ਕਰੀਏ ਰੈਪ ਅਪ? ਦੱਸੋ ਵੀ। ਚਲੋ, ਰਕੇਸ਼ ਸਾਹਿਬ ਵੀ ਕਹਿੰਦਾ ਬੱਸ ਕਰੋ। ਘਰੋਂ ਇਹਦੀ ਘਰ ਵਾਲੀ ਦਾ ਫੋਨ ਆਈ ਜਾਂਦਾ, ਕਹਿੰਦੀ ਤੂੰ ਜਲ ਚੜਿਆ ਲੈਬ ਤੇ ਬੈਠਾ ਕਰ, ਰੋਟੀ ਕਿਹਨੇ ਬਣਾਉਣੀ ਹੈ? ਕਹਿੰਦਾ ਮੈਂ ਸਿਰਫ ਭਾਂਡੇ ਧੋਣਾ ਹੁੰਦਾ, ਰੋਟੀ ਤੂੰ ਹੀ ਬਣਾਉਣੀ। ਤਾਂ ਭਾਬੀ ਜਦੋਂ ਲਾਈਵ ਬੰਦ ਹੁੰਦਾ ਨਾਲੇ ਫੋਨ ਕਰਕੇ ਦਬ ਕੇ ਮਾਰੀ, ਤੈਨੂੰ ਸੁਣਦਾ ਨਹੀਂ, ਘਰ ਆ ਜਾ, ਇਹ ਤਾਂ ਵਿਹਲੇ ਆ, ਆ ਕੇ ਤੂੰ ਭਾਂਡੇ ਮਾਂਜ। ਤੈਨੂੰ ਪਤਾ ਮੈਂ ਮੀਂਹ ਜਦੋਂ ਪੈਂਦਾ ਉਦੋਂ ਗਰਮ ਪਾਣੀ ਨਾਲ ਭਾਂਡੇ ਧੋਣਾ, ਤੂੰ ਪਾਣੀ ਗਰਮ ਗਰਮ ਹੀ ਆਇਆ। ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ। ਆਪਾਂ ਕੋਸ਼ਿਸ਼ ਕੀਤੀ ਕਿ ਰਾਹੋਂ ਵਾਲੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਦਰਦ ਵੀ ਤੁਹਾਡੇ ਤੱਕ ਪਹੁੰਚਾਈਏ, ਔਰ ਦਰਦ ਹੈ ਕਿਉਂਕਿ ਦੇਖੋ ਮਸੀ ਮਸੀ ਤਾਂ ਬੰਦੇ ਪੈਰਾਂ ਤੇ ਆਉਂਦੇ, ਔਰ ਜਦੋਂ ਐਦਾਂ ਮੀਂਹ ਪੈਣ ਤੋਂ ਬਾਅਦ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ, ਛੋਟੇ ਦੁਕਾਨਦਾਰ ਆਪਾਂ ਕਹਿ ਲਈਏ, ਮਤਲਬ ਦਿਲ ਛੋਟਾ ਨਹੀਂ, ਦਿਲ ਵੱਡੇ ਆ, ਸਮਾਨ ਇੰਨੀ ਜ਼ਿਆਦਾ ਕੁਆਂਟੀਟੀ 'ਚ ਨਹੀਂ ਹੁੰਦਾ, ਹੈਂਡ ਟੂ ਮਾਊਥ ਹੀ ਆ ਵਿਚਾਰੇ, ਤੇ ਫਿਰ ਜਦੋਂ ਐਦਾਂ ਸਮਾਨ ਦਾ ਨੁਕਸਾਨ ਹੋ ਜਾਂਦਾ ਤਾਂ ਫਿਰ ਬੰਦੇ ਦਾ ਦਿਲ ਟੁੱਟ ਜਾਂਦਾ ਨਾ ਸਾਬੀ, ਉਹਨਾਂ ਦਾ ਦਿਲ ਟੁੱਟਿਆ ਨਜ਼ਰ ਆਇਆ ਨਾ।
ਦਿਲ ਟੁੱਟੇ ਸੀ, ਨਿਰਾਸ਼ਾ ਸੀ ਪੂਰੀ।
ਸੜਕ ਤਾਂ ਟੁੱਟੀ ਟੁੱਟੀ ਆ, ਸੜਕ ਤਾਂ ਟੁੱਟੀ ਹੁੰਦੀ ਹੈ, ਦਿਲ ਵੀ ਟੁੱਟਿਆ ਨਜ਼ਰ ਆਇਆ। ਤਾਂ ਚਲੋ ਖਿਆਲ ਕਰਨਾ ਚਾਹੀਦਾ ਸਾਰਿਆਂ ਨੂੰ, ਔਰ ਜੇ ਸਾਰੇ ਖੁਸ਼ ਆ ਤਾਂ ਹੀ ਚੰਗੀ ਗੱਲ ਹੈ ਕਿ ਆਪਾਂ ਜੇ ਸੋਚ ਲਈਏ ਸਿਲੈਕਟ ਕਰਕੇ ਆਹ ਇੰਨੀਆਂ ਮੇਰੀਆਂ ਵੋਟਾਂ ਇੰਨੀਆਂ ਫਲਾਨੀਆਂ ਕੱਟ ਦੋ, ਕਰ ਦੋ, ਕਰ ਦੋ, ਨਹੀਂ, ਮੈਨੂੰ ਐ ਲੱਗਦਾ ਕਿ ਸਾਰਿਆਂ ਦੀ ਬਿਹਤਰੀ ਲਈ ਫੈਸਲੇ ਲੈਣੇ ਚਾਹੀਦੇ। ਠੀਕ ਹੈ ਜੀ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ dinesh suri, camera person Vijay Kumar ਤੇ ਸਾਡੇ ਰਕੇਸ਼ ਸਾਹਿਬ ਦੀ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।